ਕੀ ਨਾਮ ਹੈ ਜੀ?
ਭਾਜੀ ਆਸ਼ੀਸ਼ ਕੁਮਾਰ।
ਕੀ ਗੱਲ ਹੋਈ ਹੈ ਤੁਹਾਡੇ ਨਾਲ?
ਮੈਂ ਭਾਜੀ ਕੱਲ ਕੰਮ ਤੋਂ ਆਇਆ ਤੇ ਮੈਂ ਦੁਕਾਨ ਤੇ ਗਿਆ, ਆਪਾਂ ਦੋਨੇ ਭਰਾ ਬੈਠੇ ਸੀਗੇ ਤੇ ਪੰਜ ਸੱਤ ਮੁੰਡੇ ਆਏ, ਘੱਟੋ ਘੱਟ ਅੱਠ ਦਸ ਜਣੇ ਸੀਗੇ। ਉਹਨਾਂ ਨੇ ਸਾਡੇ ਤੇ ਤੇਜ਼ ਤੇਜ਼ ਨਾਲ ਹਥਿਆਰਾਂ ਦੇ ਨਾਲ ਸਾਡੇ ਤੇ ਵਾਰਦਾਤ ਕੀਤੀ ਭਾਜੀ। ਸਾਡੀ ਪਹਿਲੋਂ ਕੋਈ ਲੜਾਈ ਹੋਈ ਸੀ, ਉਹ ਚਲੋ ਰਾਜੀਨਾਮਾ ਹੋ ਗਿਆ ਸੀ, ਪਰ ਫੇਰ ਵੀ ਭਾਜੀ ਉਹਨਾਂ ਨੇ ਬਿਨਾਂ ਦੱਸੇ ਕੱਲ ਸਾਡੇ ਤੇ ਵਾਰਦਾਤ ਉਹਨਾਂ ਨੇ ਪਾਈ ਭਾਜੀ। ਤੇ ਭਾਜੀ ਆਪਾਂ ਪਿੰਡ ਜਹਾਨ ਖਿੱਲਾ ਜੀ, ਸਾਡੀ ਕੱਪੜੇ ਦੀ ਦੁਕਾਨ ਆ ਭਾਜੀ, ਆਪਾਂ ਉੱਥੇ ਬੈਠੇ ਸੀਗੇ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਵਿਅਕਤੀ ਕੌਣ ਸਾ ਤੁਹਾਨੂੰ ਆਇਆ, ਪਿੰਡ ਦੇ ਹੀ ਆ?
ਹਾਂਜੀ ਭਾਜੀ, ਪਿੰਡ ਦੇ ਹੀ ਸੀਗੇ। ਉਹਨਾਂ ਨਾਲ ਪਹਿਲੋਂ ਲੜਾਈ ਹੋਈ ਸੀ ਸਾਡੀ, ਪਰ ਰਾਜੀਨਾਮਾ ਹੋ ਗਿਆ ਸੀ, ਪਰ ਉਹਨਾਂ ਨੇ ਫੇਰ ਵੀ ਕੱਲ ਸਾਡੇ ਤੇ ਵਾਰਦਾਤ ਪਾਈ ਉਹਨਾਂ ਨੇ ਕੱਲ੍ਹ।
ਤੁਸੀਂ ਅਹ, ਕੋਈ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਭਾਜੀ ਕੀਤੀ ਆ, ਕੋਈ ਹਲੇ ਕਾਰਵਾਈ ਨਹੀਂ ਹੋਈ ਪਰ।
ਕੱਲ ਦੀ ਵਾਰਦਾਤ ਹੈ, ਹੁਣ ਤੱਕ ਤੁਹਾਡੇ ਕੋਲ ਕੋਈ ਪੁਲਿਸ ਮੁਲਾਜ਼ਮ ਇੱਥੇ ਤੱਕ ਪਹੁੰਚਿਆ?
ਨਹੀਂ, ਹਲੇ ਤੱਕ ਨਹੀਂ ਕੋਈ ਆਇਆ ਜੀ।
ਕੀ ਨਾਮ ਹੈ ਭਾਈ?
ਮੇਰਾ ਨਾਮ ਭਾਜੀ ਮੋਨੂ ਆ, ਪਿੰਡ ਜਹਾਨ ਖਿੱਲਾ ਤੋਂ ਰਹਿਣ ਵਾਲਾ।
ਠੀਕ, ਕਾਹਦਾ ਕੰਮ ਕਰਦੇ?
ਮੇਰੇ ਭਾਜੀ ਕੱਪੜੇ ਦੀ ਦੁਕਾਨ ਹੈ, ਇੱਕ ਚਿਕਨ ਦੀ ਦੁਕਾਨ ਆ। ਤੇ
ਤੁਹਾਡੀ ਦੁਕਾਨ ਦੇ ਉੱਤੇ ਕੁਝ ਵਿਅਕਤੀਆਂ ਨੇ ਹਮਲਾ ਕੀਤਾ, ਕੀ ਕਾਰਨ?
ਕਾਰਨ ਭਾਜੀ ਇਹ ਸੀਗਾ ਕਿ ਸਾਡੀ ਦੋ ਕੁ ਦਿਨ ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਸੀਗੀ, ਜਿਹਦੇ ਵਿੱਚ ਸਾਨੂੰ ਜਾਤਿਕ ਸੂਚੀ ਉਹਨਾਂ ਨੇ ਬੋਲਿਆ ਸੀਗਾ। ਉਹਦੇ ਵਿੱਚ ਕੱਲ ਇੱਕ ਮੁੰਡੇ ਨੂੰ ਅਸੀਂ ਉਹਨੇ ਸਾਨੂੰ ਫੋਨ ਦੇ ਉੱਤੇ ਧਮਕੀਆਂ ਦਿੱਤੀਆਂ ਕਿ ਤੁਸੀਂ ਐਸਸੀ ਆ, ਅਸੀਂ ਤੁਹਾਨੂੰ ਥੱਲੇ ਰੱਖਣਾ, ਅਸੀਂ ਰਾਜਪੂਤ ਆ, ਤੇ ਯਾਨੀ ਕਿ ਸਾਨੂੰ ਜਾਤੀ ਸੂਚਕ ਕਾਫੀ ਮੰਦਾ ਚੰਗਾ ਬੋਲਿਆ ਉਹਨੇ। ਤੇ ਉਹਦੇ ਸੰਬੰਧ ਵਿੱਚ ਜਿੱਦਾਂ ਕਿ ਮੈਂ ਨੌਜਵਾਨ ਸਭਾ ਬਾਲਮੀਕ ਪ੍ਰਧਾਨ ਆਪਣੇ ਮੁਹੱਲੇ ਤੋਂ, ਤੇ ਉਹਦੇ ਵਿੱਚ ਮੈਂ ਉਹਨੂੰ ਪੁੱਛਿਆ ਕਿ ਤੂੰ ਸਾਨੂੰ ਏਦਾਂ ਜਾਤਿਕ ਸੂਚਕ ਬੋਲਦਾ ਪਿਆ ਹੈ, ਤੇ ਉਹ ਕਹਿੰਦਾ ਅਸੀਂ ਏਦਾਂ ਬੋਲਣਾ ਕਿ ਤੁਸੀਂ ਛੋਟੀ ਜਾਤ ਦੇ ਆ, ਅਸੀਂ ਤੁਹਾਨੂੰ ਛੋਟੀ ਜਾਤ ਦੇ ਹੀ ਰੱਖਣੇ ਚਾਹੁੰਦੇ ਆ, ਅਸੀਂ ਆਪਣੇ ਪੈਰਾਂ ਥੱਲੇ ਰੱਖਾਂਗੇ ਤੇ ਤੁਹਾਨੂੰ ਵਧਣ ਨਹੀਂ ਦੇਣਾ ਅਸੀਂ। ਤੇ ਉਸ ਦੇ ਵਿੱਚ ਸਾਡੀ ਤੂੰ ਤੂੰ ਮੈਂ ਮੈਂ ਹੋਈ ਤੇ ਅਸੀਂ ਚੁੱਪ ਕਰਕੇ ਬਹਿ ਗਏ, ਤੇ ਪਰਸੋਂ ਦੀ ਜਿਹੜੀ ਨਿਬੜ ਗਈ ਸੀਗੀ। ਤੇ ਉਸ ਤੋਂ ਬਾਅਦ ਕੱਲ ਉਹਨਾਂ ਨੇ ਰੰਜਿਸ਼ ਰੱਖੀ ਪਈ ਸੀਗੀ ਆਪਣੇ ਮਨ ਦੇ ਵਿੱਚ ਕਿ ਇਹਨਾਂ ਦਾ ਆਪਾਂ ਕੁਝ ਕਰਨਾ ਗਾ। ਤੇ ਸਾਨੂੰ ਪਤਾ ਨਹੀਂ ਸੀਗਾ, ਅਸੀਂ ਆਪਣੇ ਧਿਆਨ ਦੇ ਵਿੱਚ ਬੈਠੇ ਪਏ ਸੀਗੇ ਤੇ ਪਿੱਛੋਂ ਆ ਕੇ ਸਾਡੇ ਉੱਤੇ ਵਾਰਦਾਤ ਕੀਤੀ, ਸਾਡੀ ਮਾਤਾ ਦੇ ਵੀ ਵੱਜੀਆਂ ਜਿਹਦੇ ਵਿੱਚ, ਤੇ ਸਾਨੂੰ ਫੇਰ ਉਹਨਾਂ ਨੇ ਜਾਤਿਕ ਸੂਚੀ ਕੇ ਐਸਸੀ ਦੀਆਂ ਗਾਲਾਂ ਕੱਢੀਆਂ।
ਕੋਈ ਵੀਡੀਓ ਵੀ ਸਾਹਮਣੇ
ਵੀਡੀਓ ਹਾਂਜੀ, ਸੀਸੀਟੀਵੀ ਕੈਮਰੇ ਲੱਗੇ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਤੇਜ਼ਧਾਰ ਹਥਿਆਰਾਂ ਨਾਲ ਆਉਂਦੇ ਆ ਲੈਸ ਹੋ ਕੇ ਤੇ ਸਾਡੇ ਦੇ ਉੱਤੇ ਆਂਦੇ ਵਾਰਦਾਤ ਪਾਉਣ ਲੱਗ ਪੈਂਦੇ, ਕਿਉਂਕਿ ਆਪਾਂ ਮਿੰਨਤਾਂ ਵੀ ਕਰਦੇ, ਸਾਡੀ ਮਾਤਾ ਵੀ ਵਿੱਚ ਪਾਇਆ ਪਈ ਆ, ਉਹਨਾਂ ਨੇ ਵੀ ਦੇਖੋ ਹੱਥ ਜੋੜੇ ਕਿ ਨਹੀਂ ਚਲੋ ਪਿੰਡਦਾਰੀ ਹੈਗੀ, ਆਪਾਂ ਕਿਹਾ ਨਹੀਂ ਲੜਨਾ ਆਪਾਂ, ਪਰ ਉਸ ਬੰਦੇ ਨੇ ਜੋ ਕਿ ਸਾਡੇ ਪਿੰਡ ਦਾ ਇੱਕ ਬੰਦਾ ਹੈਗਾ ਆ, ਉਹ ਭਾਗੂ ਨਾਮ ਦਾ ਆ, ਯਾਨੀ ਕਿ ਉਹ ਜ਼ਿਆਦਾ ਨਿਆਣਿਆਂ ਨੂੰ ਹਲਾਸ਼ੇਰੀਆਂ ਦਿੰਦਾ ਹੈ ਕਿ ਆਲੇ ਦੁਆਲੇ ਲੋ- ਦਹਿਸ਼ਤ ਬਣੀ ਰਵੇ ਸਾਡੀ।
ਅਹ ਕਦੋਂ ਦੀ ਵਾਰਦਾਤ ਹੈ?
ਇਹ ਭਾਜੀ ਸਾਢੇ ਸੱਤ ਵਜੇ ਦੀ ਪੂਰੀ ਗੱਲਬਾਤ ਆ, ਪੌਣੇ ਕੁ ਸੱਤ ਵਜੇ ਆਏ ਆ, ਯਾਨੀ ਕਿ ਸੱਤ ਸਾਢੇ ਸੱਤ ਵਜੇ ਅਸੀਂ ਇੱਥੇ ਆ ਗਏ ਆ।
ਕੱਲ ਦੀ ਵਾਰਦਾਤ ਹੈ, ਹੁਣ ਤੱਕ ਕੋਈ ਪੁਲਿਸ ਮੁਲਾਜ਼ਮ ਤੁਹਾਡੇ ਕੋਲ?
ਪੁਲਿਸ ਭਾਜੀ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਹਲੇ ਤੱਕ ਕੋਈ ਨਹੀਂ ਪਹੁੰਚਿਆ। ਜੇ ਪੁਲਿਸ ਜੇ ਕਾਰਵਾਈ ਨਹੀਂ ਕਰਦੀ ਆ, ਸਾਡਾ ਬਾਲਮੀਕ ਸਮਾਜ ਪ੍ਰਭਾਤ ਚੌਂਕ ਪੂਰਾ ਜਾਮ ਕੀਤਾ ਜਾਊਗਾ। ਸਾਡੇ ਨਾਲ ਐਸਸੀ ਸਮਾਜ ਸਾਰਾ ਪੂਰਾ ਖੜਾ ਹੈ।
ਸਰ, ਇੱਕ ਜਹਾਨ ਖੇਲਾ ਤੋਂ ਲੜਾਈ ਝਗੜੇ ਦਾ ਮੈਟਰ ਸਾਹਮਣੇ ਆਇਆ, ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਮੁੰਡੇ ਹੱਥਾਂ ਦੇ ਵਿੱਚ ਖੰਡੇ ਖੁੰਡੇ ਲੈ ਕੇ ਇੱਕ ਮੁੰਡੇ ਦੀ ਕੁੱਟਮਾਰ ਕਰ ਰਹੇ ਆ। ਕੀ ਪੂਰਾ ਮਾਮਲਾ ਜੀ ਇਹ?
ਉਸ ਸੰਬੰਧੀ ਕਾਰਵਾਈ ਕੀਤੀ ਹੈ ਜੀ, ਜਿਨ੍ਹਾਂ ਵਿੱਚੋਂ ਦੋ ਬੰਦੇ ਗ੍ਰਿਫਤਾਰ ਕੀਤੇ ਜਾ ਚੁੱਕੇ ਆ, ਜਿਹਨੂੰ ਅੱਜ ਅਦਾਲਤ ਪੇਸ਼ ਕੀਤਾ ਜਾਵੇਗਾ।
ਤੇ ਕਾਰਨ ਪਤਾ ਲੱਗਿਆ ਸਰ, ਕਾਰਨ ਕੀ ਸੀਗਾ ਇਹ?
ਇਹ ਕਾਰਨ ਇਹਨਾਂ ਦੀ ਮਾੜੀ ਮੋਟੀ ਗਾਲੀ ਗਲੋਚ ਤੋਂ ਹੀ ਇਹਨਾਂ ਦਾ ਕੰਮ ਵਧਿਆ ਜੀ।
ਠੀਕ ਹੈ, ਤੇ ਕਿੰਨੇ ਜਾਣੇ ਤੇ ਐਫ ਆਈ ਆਰ ਦਿੱਤੀ ਗਈ ਜੀ?
ਇਹ ਚਾਰ ਤੇ ਬਾਈ ਨੇਮ ਆ, ਦੋ ਤੇ ਦੂਜੀ ਆਪਣੀ
ਤੇ ਕਿੰਨੇ ਬੰਦੇ ਅਰੈਸਟ ਹੋ ਚੁੱਕੇ ਨੇ ਹੁਣ ਤੱਕ?
ਅਰੈਸਟ ਦੋ ਹੋਏ।
ਕੀ ਹਾਲਾਤ ਹੈ ਇਹਨਾਂ ਦੇ ਇਸ ਵੇਲੇ?
ਠੀਕ ਹੈ ਜੀ।
ਹਾਂਜੀ,
ਜਿਹੜਾ ਮੁੰਡਾ ਜ਼ਖਮੀ ਆ ਹਸਪਤਾਲ, ਉਹਦੇ ਕੀ ਹਾਲਾਤ ਆ ਜੀ ਇਸ ਵੇਲੇ?
ਉਹ ਠੀਕ ਹੈ, ਚਾਲੀ ਸੱਟਾਂ ਬਲੰਟ ਆ ਜੀ, ਉਹ ਠੀਕ ਹੈ।
ਠੀਕ ਹੈ ਜੀ।
ਉਹ
ਕਿ ਉਹਨਾਂ ਦਾ ਇੱਕ ਪਰਿਵਾਰ ਕਹਿੰਦਾ ਕਿ ਇਹ ਬਿਆਨ ਲੈਣ ਨਹੀਂ ਆਇਆ ਅਜੇ ਤੱਕ ਕੋਈ?
ਇਹ ਬਿਆਨ ਤਾਂ ਕੱਲ੍ਹ ਦੇ ਹੋ ਚੁੱਕੇ ਆ ਜੀ।
ਹੋ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ, ਦੋ ਅਰੈਸਟ ਕੀਤੇ ਨੇ ਜੀ।